ਤੁਸੀਂ ਇੰਨਾ ਸਮਾਂ ਪਰਦੇਸ ਵਿੱਚ ਰਹੇ ਹੋ, ਹੁਣ ਫੇਰ ਪਰਦੇਸ ਨੂੰ ਚਲੇ ਗਏ ਹੋ। ਨਾਮਧਾਰੀ ਸਿੰਘ ਗੈਰ ਨਾਮਧਾਰੀ ਸਿੰਘ ਨੇ ਫਰਿਆਦ ਕੀਤੀ, ਹੇ ਸਤਿਗੁਰੂ ਦਲੀਪ ਸਿੰਘ ਜੀ, ਤੁਸੀਂ ਥੋੜ੍ਹਾ ਸਮਾਂ ਪਰਦੇਸ ਵਿੱਚ ਰਹੇ ਹੋ, ਹੁਣ ਫੇਰ ਪਰਦੇਸ ਨੂੰ ਕਿਉਂ ਚੱਲੇ ਹੋ? ਸਤਿਗੁਰਾਂ ਸੰਗਤ ਨੂੰ ਧੀਰਜ ਦਿੱਤੀ, ਪੰਥ ਏਕਤਾ ਦਾ ਨਾਅਰਾ ਬਣਾਇਆ। ਜਦੋਂ ਸਾਰੇ ਭਾਰਤੀ ਇੱਕ ਹੋ ਕੇ ਪੁਕਾਰੋਂਗੇ ਤਦ ਆਵਾਂਗੇ। ਸਤਿਗੁਰ ਸੱਚੇ ਪਾਤਸ਼ਾਹ ਕਰ ਕਿਰਪਾ ਮੋਹਿ ਰਿੱਧ ਬਸੋ। ਸ੍ਰੀ ਸਤਿਗੁਰ ਪ੍ਰਤਾਪ ਧਰਮ ਦੀ ਧੁਜਾ ਅਕਾਲ ਪੁਰਖ ਜੀ ਆਪ ਨਿਰੰਕਾਰ। ਭਗਵਤੀ ਮਾਤਾ ਮਾਤਾ ਚੰਦ ਕੌਰ ਜੀ, ਇੱਕ ਆਸ ਸੀ ਏਕਤਾ ਕਰਵਾਉਣ ਦੀ, ਉਹ ਵੀ ਧਨ ਦੀ ਖਾਤਰ ਪੁਜਾਰੀਆਂ ਪਾਪ ਕਮਾਇਆ। ਇਸ ਧਰਮ ਦੀ ਧੁਜਾ ਭਾਰਤ ਭੂਮੀ ਦਾ ਭਾਰ ਉਤਾਰਨੇ ਲਈ ਤੂੰ ਸਰੂਪ ਬਾਰ੍ਹਵਾਂ ਆਇਆ। ਸੰਭਲ ਸੂਰੀ ਫੇਰ ਕੇ ਸਤਜੁਗ ਕਲਯੁਗ ਦੇ ਵਿੱਚ ਲਾਊ। ਕ੍ਰਿਸ਼ਨ ਭਗਵਾਨ ਨੇ ਕਲੰਕ ਦਾ ਫੁਰਮਾਨ ਸੀ। ਕਲਯੁਗ ਦੇ ਵਿੱਚ ਸਤਜੁਗ ਲਾਊ, ਤਵੀ ਬਾਰ੍ਹਵਾਂ ਬਾਪ ਕਹਾਊ। ਕਲਯੁਗ ਦੇ ਵਿੱਚ ਸਤਜੁਗ ਲਾਓ, ਇਸ ਭਾਰਤ ਭੂਮੀ ਤੇ ਲੱਕੜੀਆਂ ਬਾਲਣ ਇਕੱਠਾ ਸਭ ਹੋ ਗਿਆ। ਇਸ ਪਾਪ ਦੀ ਨਗਰੀ ਨੂੰ ਪਵਿੱਤਰ ਕਰਕੇ ਸਤਜੁਗ ਦੀ ਚਿੱਟੀ ਚਾਦਰ ਵਿਛਾਓ।
ਫੇਰ ਨਾਮ ਜਪੀਏ ਉਸ ਅਕਾਲ ਪੁਰਖ ਦਾ, ਜੋ ਸਤਯੁਗ ਦੇ ਵਿੱਚ ਅਠਾਸੀ ਅਠਾਸੀ ਹਜ਼ਾਰ ਵਰਸ ਚੌਂਕੜਾ ਲਾ ਕੇ ਪਰਮੇਸ਼ਰ ਦਾ ਨਾਮ ਜਪਿਆ। ਉਹੀ ਤੂੰ ਦਰਗਾਹ ਵਿੱਚੋਂ ਨਾਲ ਲੈ ਕੇ ਆਇਆ, ਆਪ ਦੀ ਰਸਨਾ ਦਾ ਫੁਰਮਾਨ ਸੀ। ਮੈਂ ਛੇਤੀ ਆਜੂ, ਕੱਲ੍ਹ ਆਜੂ, ਪਰਸੋਂ ਆਜੂ, ਉਹ ਕਦ ਆਉਣੀ ਤੇਰੀ ਪਰਸੋਂ। ਮੇਰੀ ਜਿੰਦ ਘਟਦੀ ਜਾਵੇ, ਰੈਣ ਬਿਹਾਵੇ, ਮੋਹਿ ਨੀਂਦ ਨਾ ਆਵੇ, ਬਿਨ ਦੇਖੈ ਗੁਰ ਦਰਬਾਰੇ ਜੀਓ। ਹਉ ਘੋਲੀ ਹਉ ਘੋਲੀ ਜੋ ਘੋਲ ਕਮਾਈ, ਬਿਨ ਦੇਖੈ ਗੁਰ ਦਰਬਾਰੇ ਜੀਓ। ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ, ਜਿੰਨੇ ਵੀ ਤੇਰੇ ਪਵਿੱਤਰ ਸਥਾਨ ਨੇ ਉਹਨਾਂ ਤੇ।